ਤਾਂ ਕੀ ਵਿਚਾਰਾਂ ਕੀਤੀਆਂ ਗਈਆਂ, ਕੀ ਮੁੱਦੇ ਤੁਹਾਡੇ ਸੀ?
ਅੱਜ ਸਰ ਅਸੀਂ ਜਿਹੜਾ ਹੈ ਸਮੂਹ ਪੰਚਾਇਤਾਂ ਫਗਵਾੜਾ ਬਲਾਕ ਦੀਆਂ ਬੁਲਾਈਆਂ ਗਈਆਂ ਸੀਗੀਆਂ, ਨਾਲ ਹੀ ਸਮੂਹ ਨੰਬਰਦਾਰ ਬੁਲਾਏ ਗਏ ਸੀਗੇ, ਸਮੂਹ ਜਿਹੜੀਆਂ ਸਹਿਕਾਰੀ ਸਭਾ ਆ ਉਹਨਾਂ ਦੇ ਪ੍ਰਧਾਨ ਬੁਲਾਏ ਗਏ ਸੀਗੇ ਤੇ ਸਰਕਾਰ ਵੱਲੋਂ ਜਿਹੜੀਆਂ ਪਰਾਲੀ ਨੂੰ ਅੱਗ ਰੋਕਣ ਲਈ ਜਿਹੜੀ ਕਲਸਟਰ ਆਫੀਸਰ ਤੇ ਨੋਡਲ ਆਫੀਸਰ ਲਗਾਏ ਗਏ, ਉਹਨਾਂ ਨੂੰ ਵੀ ਬੁਲਾਇਆ ਗਿਆ ਸੀਗਾ। ਤੇ ਇਹਦੇ ਵਿੱਚ ਅਸੀਂ ਅੱਜ ਪਰਾਲੀ ਨੂੰ ਅੱਗ ਤੋਂ ਰੋਕਣ ਵਾਸਤੇ ਤੇ ਉਹਨਾਂ ਨੂੰ ਅਵੇਅਰ ਕਰਨ ਵਾਸਤੇ ਕਿ ਪਰਾਲੀ ਜਲਾਉਣ ਦੇ ਕੀ ਕੀ ਨੁਕਸਾਨ ਹੋ ਸਕਦੇ ਆ, ਉਹਨਾਂ ਬਾਰੇ ਇਹਨਾਂ ਨੂੰ ਜਾਣਕਾਰੀ ਦਿੱਤੀ ਆ ਤੇ ਨਾਲ ਹੀ ਨਾਲ ਇਹਦਾ ਹੱਲ ਕੀ ਹੋ ਸਕਦਾ ਉਹ ਦੱਸਿਆ ਤੇ ਨਾਲ ਦੀ ਨਾਲ ਇਹਨਾਂ ਨੂੰ ਇਹ ਵੀ ਦੱਸਿਆ ਵੀ ਕਿਹੜੀ ਮਸ਼ੀਨਰੀ ਆਪਾਂ ਵਰਤ ਕੇ ਕਿ ਆਪਾਂ ਪਰਾਲੀ ਦਾ ਹੱਲ ਕਰ ਸਕਦੇ ਆ। ਇਹ ਅਸੀਂ ਇਹਨਾਂ ਨੂੰ ਜਿਹੜਾ ਹੈ ਸਮਝਾਉਣ ਵਿੱਚ ਕਾਮਯਾਬ ਹੋਏ ਆ ਕਿ ਇਹ ਇੱਕ ਸਮਾਜਿਕ ਜ਼ਿੰਮੇਵਾਰੀ ਹੈ, ਕਿਉਂਕਿ ਸਮਾਜਿਕ ਕੁਰੀਤੀ ਹੈ, ਇੱਕ ਬਿਮਾਰੀ ਹੈ ਜਿਹੜੀ ਸਾਡੇ ਸਮਾਜ ਨੂੰ ਘੁਣ ਵਾਂਗੂ ਖਾ ਰਹੀ ਹੈ, ਕਿਉਂਕਿ ਇਹਦੇ ਨਾਲ ਪਰਾਲੀ ਜਲਾਉਣ ਦੇ ਨਾਲ ਸਾਡਾ ਵਾਤਾਵਰਨ ਖਰਾਬ ਹੋ ਜਾਂਦਾ। ਵਾਤਾਵਰਨ ਦੇ ਵਿੱਚ ਸਾਡੀ ਹਵਾ ਵੀ ਆ, ਪਾਣੀ ਵੀ ਹੈ ਤੇ ਸਾਡੀ ਮਿੱਟੀ ਤੇ ਧਰਤੀ ਵੀ ਹੈ।
ਸਰ, ਮੇਰਾ ਇੱਕ ਸਵਾਲ ਆ, ਕੁਛ ਮੈਂ ਜਿਹੜੇ ਤੁਹਾਡੇ ਇੱਥੇ ਬਾਸ਼ਿੰਦੇ ਆਏ ਸੀਗੇ, ਉਹਨਾਂ ਦਾ ਕਹਿਣਾ ਕੁਛ ਕੋਈ ਨਾਰਾਜ਼ਗੀ ਪ੍ਰਗਟ ਕਰ ਰਹੇ ਸੀ। ਉਹ ਨਾਰਾਜ਼ਗੀ ਪ੍ਰਗਟ ਇਸ ਤਰ੍ਹਾਂ ਕਰ ਰਹੇ ਸੀ ਬਈ ਇਹਨਾਂ ਨੂੰ ਜਿਹੜੀਆਂ ਚਿਮਨੀਆਂ ਆ ਧੂੰਆਂ ਕੱਢਦੀਆਂ ਜਾਂ ਭੱਠੇ ਆ ਉਹ ਧੂੰਆਂ ਕੱਢਦੇ, ਉਹਨਾਂ ਦੀ ਨਿਗਾਹ ਨਹੀਂ ਉਧਰ ਨੂੰ ਨਹੀਂ ਹੈ, ਸਾਡੀ ਪਰਾਲੀ ਵੱਲ ਨਿਗਾਹ ਆ। ਕੀ ਕਹੋਗੇ?
ਅੱਜ ਵੀ ਮੈਂ ਜਿਹੜਾ ਹੈ ਇਸ ਲੈਕਚਰ ਦੇ ਦੌਰਾਨ ਜਿਨ੍ਹਾਂ ਨੇ ਵੀ ਇਹ ਸੁਣਿਆ ਲੈਕਚਰ, ਤੇ ਉਹਦੇ ਵਿੱਚ ਮੈਂ ਸ਼ੁਰੂਆਤ ਹੀ ਇੱਥੋਂ ਕੀਤੀ ਸੀਗੀ ਕਿ ਸਾਡੇ ਜਿਹੜਾ ਹੈਗਾ ਆ ਟ੍ਰੈਫਿਕ ਤੋਂ ਬਹੁਤ ਸਾਰਾ ਪ੍ਰਦੂਸ਼ਣ ਹੋ ਰਿਹਾ, ਸਾਡਾ ਵਾਤਾਵਰਨ ਪਲੀਤ ਹੋ ਰਿਹਾ, ਬਹੁਤ ਸਾਰੀਆਂ ਫੈਕਟਰੀਆਂ ਉਹਨਾਂ ਤੋਂ ਵੀ ਪਲੀਤ ਹੋ ਰਿਹਾ। ਪਰ ਅੱਜ ਆਪਾਂ ਜਿਹੜੀ ਗੱਲ ਕਰ ਰਹੇ ਹਾਂ ਵੀ ਜਦੋਂ ਪਰਾਲੀ ਆਪਾਂ ਜਲਾਉਂਦੇ ਆ, ਉਦੋਂ ਜਿਹੜਾ ਸਮਾਂ ਚੱਲ ਰਿਹਾ ਹੁੰਦਾ ਸਾਡੇ ਸਾਹਮਣੇ, ਉਦੋਂ ਜਿਹੜਾ ਆਪਾਂ ਸਰਦੀ ਵੱਲ ਨੂੰ ਵੱਧ ਰਹੇ ਹੁੰਦੇ ਆ ਤੇ ਹਵਾਵਾਂ ਜਿਹੜੀਆਂ ਹੈਗੀਆਂ, ਉੱਪਰਲਾ ਵਾਤਾਵਰਨ, ਸਾਡੀਆਂ ਹਵਾਵਾਂ ਠੰਡੀਆਂ ਹੋ ਜਾਂਦੀਆਂ, ਜਿਹਦੇ ਕਾਰਨ ਕਿ ਜਿਹੜਾ ਵੀ ਧੂੰਆਂ ਪੈਦਾ ਹੁੰਦਾ ਉਹ ਥੱਲੇ ਨੂੰ ਧਰਤੀ ਵੱਲ ਨੂੰ ਆਉਂਦਾ ਤੇ ਉਹ ਇੱਕ ਤਰ੍ਹਾਂ ਦਾ ਗੈਸ ਚੈਂਬਰ, ਜਿਹਨੂੰ ਆਪਾਂ ਸਮੌਗ ਦਾ ਨਾਂ ਦਿੰਦੇ ਆ, ਇੱਕ ਚੈਂਬਰ ਬਣਦਾ ਜਾਂਦਾ, ਜਿਹਦੇ ਨਾਲ ਕਿ ਜਿਹੜੀਆਂ ਬਹੁਤ ਸਾਰੀਆਂ ਬਿਮਾਰੀਆਂ ਫੈਲਦੀਆਂ, ਜਿਹੜੀਆਂ ਮੈਂ ਤੁਹਾਨੂੰ ਦੱਸਿਆ ਵੀ ਆ। ਤੇ ਜਿਹਦੇ ਨਾਲ ਇਸ ਤੋਂ ਇਲਾਵਾ ਜਿਹੜੀ ਸਾਡੀ ਖੇਤੀਬਾੜੀ ਵਾਸਤੇ ਖਰਾਬ ਪੋਜੀਸ਼ਨ ਆ ਕਿ ਸਾਡਾ ਕਿਤੇ ਪੰਜਾਬ ਜਿਹੜਾ ਆ ਮਾਰੂਥਲ ਬਣਨ ਨੂੰ ਵੱਧ ਰਿਹਾ, ਉਹ ਸਾਡੇ ਜਿਹੜਾ ਉਹ ਧੂੰਆਂ ਜਿਹੜਾ ਉਹ ਚਿਮਨੀਆਂ ਛੱਡ ਰਹੀਆਂ ਆ, ਉਹਦੇ ਨਾਲੋਂ ਕਿਤੇ ਸਾਡਾ ਪੰਜਾਬ ਜਿਹੜਾ ਖੇਤੀਬਾੜੀ ਬਰਬਾਦ ਹੋ ਗਿਆ ਨਾ, ਸਾਡੀ ਰੀੜ੍ਹ ਦੀ ਹੱਡੀ ਆ ਉਹ, ਸਾਡੀ ਇਕਨੋਮੀ ਦੀ ਰੀੜ੍ਹ ਦੀ ਹੱਡੀ ਆ ਉਹ।
ਜਿਹੜੀਆਂ ਕਿਸਾਨ ਜਥੇਬੰਦੀਆਂ ਕੁਛ ਆਈਆਂ ਵੀ ਸੀ ਤੁਹਾਡੇ ਕੋਲ ਵਿੱਚ ਵਿੱਚ, ਤੇ ਜੋ ਨਾਰਾਜ਼ ਵੀ ਮੈਂ ਦੇਖੇ ਆ, ਪਰ ਉਹਨਾਂ ਬਾਰੇ ਕੀ ਵਿਚਾਰ ਆ ਤੁਹਾਡਾ ਵੀ ਮਤਲਬ ਕੀ ਹੈ, ਜਿਹਦਾ ਉਹ ਚਿਮਨੀਆਂ ਬਾਰੇ ਜ਼ਿਆਦਾ ਗੱਲ ਕਰ ਰਹੇ ਆ ਜਾਂ ਪਾਣੀ ਗੰਦੇ ਬਾਰੇ ਗੱਲ ਕਰ ਰਹੇ ਆ, ਤੇ ਉਹਨਾਂ ਬਾਰੇ ਵੀ ਸੁਝਾਅ ਨਾ ਕੋਈ ਦਿਓ ਨਾ।
ਹਾਂਜੀ, ਇਹਦੇ ਵਿੱਚ ਇਹ ਆ ਕਿ ਹਮੇਸ਼ਾ ਜਿਹੜਾ ਹੈ, ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਕਿਸਾਨ ਯੂਨੀਅਨ ਦੇ ਨੁਮਾਇੰਦੇ ਵੱਲੋਂ ਵੀ ਗੱਲ ਕੀਤੀ ਗਈ ਆ, ਉਹਨਾਂ ਨਾਲ ਵੀ ਸਾਡੀਆਂ ਲਗਾਤਾਰ ਜਿਹੜੀਆਂ ਆ ਗੱਲਬਾਤ ਚੱਲਦੀ ਰਹਿੰਦੀ। ਅਸੀਂ ਉਹਨਾਂ ਨੂੰ ਮਸ਼ੀਨਰੀ ਦੀ ਗੱਲ ਕਰਦੇ ਹਾਂ ਕਿ ਸਾਡੇ ਕੋਲ ਮਸ਼ੀਨਰੀ ਲਾਓ, ਮਸ਼ੀਨਰੀ ਦੀ ਕੋਈ ਘਾਟ ਨਹੀਂ ਹੈ, ਮਸ਼ੀਨਰੀ ਦੀ ਕੋਈ ਘਾਟ ਨਹੀਂ ਹੈ। ਜੇ ਤੁਹਾਡੇ ਕੋਲ ਵੱਧ ਪੈਸੇ ਖਰਚ ਕੇ ਵੀ ਤੁਹਾਨੂੰ ਜਿਹੜਾ ਹੈਗਾ ਇਹਨੂੰ ਪਰਾਲੀ ਨੂੰ ਸੰਭਾਲਣ ਲਈ, ਉਹਦੀ ਅਸੀਂ ਜੇ ਐਵਰੇਜ ਕੱਢੀਏ ਤੇ 2000 ਰੁਪਈਆ ਪਰ ਕਿੱਲੇ ਦੇ ਹਿਸਾਬ ਦੇ ਨਾਲ ਉਹ ਲੱਗਦਾ ਹੈ ਪਰਾਲੀ ਨੂੰ ਸੰਭਾਲਣ ਦਾ, ਪਰ ਉਹ ਤੁਹਾਨੂੰ ਖਾਦਾਂ ਦੇ ਰੂਪ ਦੇ ਵਿੱਚ ਤੁਹਾਡੀ ਜ਼ਮੀਨ ਉਪਜਾਊ ਸ਼ਕਤੀ ਵਧਣ ਦੇ ਵਿੱਚ ਤੁਹਾਡੇ ਕੋਲ 3 ਸਾਲਾਂ ਦੇ ਵਿੱਚ ਵਿੱਚ ਤੁਹਾਡੇ ਕੋਲ ਪੂਰਾ ਹੋ ਜਾਣਾ, ਤੁਹਾਡੀ ਉਹ ਉਤਪਾਦਨ ਵੱਧ ਜਾਣੀ ਹੈ।
ਸਰ, ਠੀਕ ਹੈ ਜੀ।
ਇਹ ਸਮਝਣ ਦੀ ਲੋੜ ਆ ਸਾਨੂੰ ਬਸ।
ਸਰ, ਜਿਹੜੀਆਂ ਮਸ਼ੀਨਾਂ ਤੁਹਾਡੇ ਕੋਲ ਲੈਣਗੇ, ਉਹਦੇ ਵਿੱਚ ਸਰਕਾਰ ਕੋਈ ਡਿਸਕਾਊਂਟ ਦੇ ਰਹੀ ਹੈ?
ਜੀ ਬਿਲਕੁਲ, ਜੇ ਕੋਈ ਵਿਅਕਤੀਗਤ ਕਿਸਾਨ, ਇਕੱਲਾ ਕਿਸਾਨ ਨੇ ਕੋਈ ਮਸ਼ੀਨ ਲੈਣੀ ਹੈ ਤੇ ਉਹਦੇ ਵਿੱਚ 50% ਸਬਸਿਡੀ ਹੈ। ਔਰ ਜੇ ਕੋਈ ਜਿਹੜਾ ਕੋਈ ਸਹਿਕਾਰੀ ਸਭਾਵਾਂ ਆ, ਕੋਆਪਰੇਟਿਵ ਸੁਸਾਇਟੀਆਂ ਆ, ਈਵਨ ਪੰਚਾਇਤ ਆ, ਇਹ ਜੇ ਕੋਈ ਕਿਸਾਨ ਗਰੁੱਪ ਹੈ, ਉਹਨਾਂ ਨੂੰ ਜਿਹੜਾ ਹੈਗਾ ਸਬਸਿਡੀ 80% ਤੱਕ ਸਬਸਿਡੀ ਜਿਹੜੀ ਸਰਕਾਰ ਦੇ ਰਹੀ ਹੈ।
ਛੂਟ ਦੇ ਰਹੇ ਹੈ।
ਛੂਟ ਦੇ ਰਹੀ ਹੈ। ਸਿਰਫ 20% ਜਿਹੜਾ ਹੈ ਉਹ ਉਹਨਾਂ ਨੇ ਆਪਣੇ ਕੋਲੋਂ ਦੇਣਾ ਹੈ, 80% ਜਿਹੜਾ ਹੈ ਸਰਕਾਰ ਉਹਨਾਂ ਨੂੰ ਇੱਥੇ ਸਬਸਿਡੀ ਪ੍ਰੋਵਾਈਡ ਕਰ ਰਹੀ ਹੈ।
ਕਰ ਰਹੀ ਹੈ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਮਹੇ, ਮੈਂ ਖੇਤੀਬਾੜੀ ਅਫਸਰ, ਬਲਾਕ ਫਗਵਾੜਾ।
ਠੀਕ ਹੈ ਜੀ। Doaba news 24 ਨਾਲ ਗੱਲਬਾਤ ਲਈ ਤੁਹਾਡਾ ਧੰਨਵਾਦ ਜੀ।
ਧੰਨਵਾਦ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਜੋ ਪਰਾਲੀ ਸਾੜਨ ਪ੍ਰਤੀ ਜਾਗਰੂਕ ਮੀਟਿੰਗ ਜਿਹੜੀ ਸਰਕਾਰ ਵੱਲੋਂ ਕੀਤੀ ਗਈ, ਭਗਵੰਤ ਸਿੰਘ ਮਾਨ ਵੱਲੋਂ, ਐਸਡੀਐਮ ਸਾਹਿਬ ਦੀ ਪ੍ਰਧਾਨਗੀ ਥੱਲੇ ਹੋਈ ਹੈ, ਜਿਹਦੇ ਵਿੱਚ ਵਿਚਾਰਾਂ ਹੋਈਆਂ। ਔਰ ਮੈਨੂੰ ਖੁਸ਼ੀ ਹੈ, ਕੋਈ ਐਸੇ ਪਿੰਡ ਵੀ ਹੈਗੇ ਜਿਨ੍ਹਾਂ ਨੇ ਇੱਕ ਵੀ ਜਿਹੜਾ ਪਰਾਲੀ ਦਾ ਕੇਸ ਨਹੀਂ ਹੈ। ਇਸ ਪਿੰਡ ਥੌਲੀ ਮੈਂ ਮਿਸਟਰ ਕਾਲਾ ਹੈਗੇ ਸਰਪੰਚ, ਕਿਸਾਨ ਲੀਡਰ ਨੇ ਸਾਡੇ, ਉਹਨਾਂ ਇਸ ਤਰ੍ਹਾਂ ਦੀ ਐਗਜ਼ਾਮਪਲ ਇੱਕ ਹੋਰ ਵੀ ਪਿੰਡ ਹੈਗੇ। ਜੇ ਅਗਲੇ ਨਾਲੋਂ, ਪਿਛਲੇ ਤੇਰੇ ਨਾਲੋਂ ਸਾਡਾ ਫਗਵਾੜੇ ਦਾ ਜਿਹੜਾ ਮੇਰਾ ਖਿਆਲ ਹੈ ਕਿ ਮੇਰੀ ਇਨਫੋਰਮੇਸ਼ਨ ਜਿੱਥੋਂ ਤੱਕ ਸੁਚੇਤ ਜਾਂ ਮੇਰੀ ਏਜ ਦੇ ਹਿਸਾਬ ਨਾਲ, 76-70 ਸਾਲ ਦੀ ਉਮਰ ਦੇ ਹਿਸਾਬ ਦੇ ਨਾਲ ਜੋ ਮੈਂ ਮਹਿਸੂਸ ਕਰ ਰਿਹਾ ਕਿ ਫਗਵਾੜਾ ਇਹਦੇ ਵਿੱਚ ਪੰਜਾਬ 'ਚ ਤਕਰੀਬਨ ਇੱਕ ਨੰਬਰ ਹੋਏਗਾ, ਕਿਉਂਕਿ ਪੜ੍ਹੇ ਲਿਖੇ ਲੋਕ, ਜਿਸ ਤਰ੍ਹਾਂ ਅਸੀਂ ਫਲੱਡ ਨੂੰ ਵੀ ਕੰਟਰੋਲ ਕੀਤਾ, ਪਹਿਲੇ ਮੈਜ਼ਰ ਜਿਹੜੇ ਅਸੀਂ ਅਡਾਪਟ ਕਰਕੇ, ਜਿਹੜੇ ਬਿੰਨੀ ਸਾਡੀ ਵੇਈਂ ਸੀ ਵਾਈਟ, ਉਹਦੀਆਂ ਜਿਹੜੀਆਂ ਬ੍ਰਾਂਚਸ ਸੀ, ਉਹਨਾਂ ਠੀਕ ਤਰ੍ਹਾਂ ਸਫਾਈ ਸਫੂਈ ਕਰਕੇ ਅਸੀਂ ਪਾਣੀ ਤੋਂ ਬਚ ਰਹੇ ਹਾਂ।